ਇਸ ਵੇਲੇ ਦੀ ਖਬਰ ਤੁਹਾਨੂੰ ਨਵਾਂ ਸ਼ਹਿਰ ਦੇ ਥਾਣਾ ਕਾਠਗੜ੍ਹ ਅਧੀਨ ਆਉਂਦੇ ਪਿੰਡ ਮੰਡੇਰਾ 'ਚ ਦਿਖਾ ਰਹੇ ਹਾਂ। ਮੰਡੇਰਾ ਦੇ ਵਿੱਚ ਬਣੀ ਹੋਈ ਇੱਕ ਅਚਾਰ ਫੈਕਟਰੀ ਦੇ ਉੱਤੇ ਅਣ/ਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਦੱਸ ਦਿੰਦੇ ਆ, ਇਸ ਫੈਕਟਰੀ ਦੇ ਕਰਿੰਦੇ ਦਾ ਬਾਲ-ਬਾਲ ਬਚਾਅ ਹੋ ਗਿਆ। ਦੋ ਗੋਲੀਆਂ, ਦੋ ਫਾਇਰ ਕੀਤੇ ਨੇ ਤੇ ਬੜੀ ਮੁਸ਼ਕਲ ਦੇ ਨਾਲ ਦੱਸਿਆ ਜਾ ਰਿਹਾ ਕਿ ਉਸ ਕਰਿੰਦੇ ਦੀ ਜਾਨ ਬਚੀ ਹੈ। ਇਸ ਮੌਕੇ ਸੀਆਈਏ ਸਟਾਫ ਦੀਆਂ ਟੀਮਾਂ, ਫੋਰੈਂਸਿਕ ਟੀਮਾਂ ਪਹੁੰਚ ਗਈਆਂ। ਪੂਰੇ ਮਾਮਲੇ ਨੂੰ ਬਰੀਕੀ ਦੇ ਨਾਲ ਦੇਖਿਆ ਜਾ ਰਿਹਾ ਹੈ। ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਦੱਸ ਦਿੰਦੇ ਹਾਂ, ਫੈਕਟਰੀ ਮਾਲਕਾਂ ਵੱਲੋਂ ਦੱਸਿਆ ਗਿਆ ਕਿ 29 ਮਈ ਨੂੰ ਇੱਕ WhatsApp ਦੇ ਉੱਤੇ ਫਿਰੌਤੀ ਮੰਗਣ ਦੀ ਕਾਲ ਆਈ ਸੀ। 50 ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ ਤੇ ਅੱਜ ਉਹਨਾਂ ਅਣ/ਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ। ਪੁਲਿਸ ਵੱਲੋਂ ਪੂਰੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ, ਪੰਜਾਬ ਦੇ ਵਿੱਚ ਕੋਈ ਪਹਿਲਾ ਮਾਮਲਾ ਨਹੀਂ, ਪਹਿਲਾਂ ਵੀ ਕਈ ਇਸ ਤਰੀਕੇ ਦੇ ਕਾਰੋਬਾਰੀਆਂ ਜਾਂ ਫੈਕਟਰੀ ਦੇ ਮਾਲਕਾਂ ਤੋਂ ਕਈ ਇਸ ਤਰੀਕੇ ਦੇ ਲੋਕ, ਅਣ/ਪਛਾਤੇ ਬਦਮਾਸ਼ ਜਿਹੜੇ ਨੇ, ਫਿਰੌਤੀ ਮੰਗਦੇ ਨੇ, ਜਿਸ ਤੋਂ ਬਾਅਦ ਜਾ ਕੇ ਅਗਰ ਫੈਕਟਰੀ ਦਾ ਮਾਲਕ ਜਾਂ ਕੋਈ ਸ਼ਾਹੂਕਾਰ ਬੰਦਾ ਫਿਰੌਤੀ ਨਹੀਂ ਦਿੰਦਾ ਤਾਂ ਉਸ ਤੋਂ ਬਾਅਦ ਫਿਰ ਫਾਇਰ ਕਰਦੇ ਨੇ। ਫਾਇਰ ਕਰਕੇ ਡਰਾ ਧਮਕਾਇਆ ਜਾਂਦਾ ਹੈ। ਬੰਦਾ ਆਪਣੀ ਜਾਨ ਦੇ ਬਚਾਅ ਵਾਸਤੇ ਕਈ ਵਾਰ ਇਦਾਂ ਦੇ ਬਦਮਾਸ਼ਾਂ ਨੂੰ ਪੈਸੇ ਦੇ ਦਿੰਦਾ, ਜਿਸ ਤੋਂ ਬਾਅਦ ਜਾ ਕੇ ਹੋਰ ਵੀ ਇਹਨਾਂ ਨੂੰ ਇਹ ਲੱਗਦਾ ਕਿ ਹੋਰਾਂ ਤੋਂ ਵੀ ਅਸੀਂ ਫਿਰੌਤੀ ਮੰਗ ਸਕਦੇ ਹਾਂ। ਪਰ ਪੁਲਿਸ ਨੇ ਹੁਣ ਇਸ ਮਾਮਲੇ ਨੂੰ ਬਰੀਕੀ ਦੇ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਜਲਦੀ ਹੀ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਬਦਮਾਸ਼ਾਂ ਨੂੰ, ਉਹਨਾਂ ਅਣ/ਪਛਾਤੇ ਵਿਅਕਤੀਆਂ ਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਭਾਵੇਂ ਕਿ ਪੁਲਿਸ ਵੱਲੋਂ ਜੋ ਬਿਆਨ ਦਿੱਤੇ ਗਏ, ਉਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਅਜੇ ਕੁਝ ਵੀ ਨਹੀਂ ਕਹਿ ਸਕਦੇ, ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ, ਸਾਡੀ ਟੀਮਾਂ ਪਹੁੰਚੀਆਂ ਹੋਈਆਂ ਨੇ, ਜੋ ਜਾਂਚ ਹੋ ਜਾਏਗੀ ਉਸ ਤੋਂ ਬਾਅਦ ਦੱਸਾਂਗੇ ਕਿ ਅਸਲ ਮਾਮਲਾ ਹੈ ਕੀ ਹੈ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਭਾਵੇਂ ਫੈਕਟਰੀ ਮਾਲਕਾਂ ਵੱਲੋਂ ਦੱਸਿਆ ਗਿਆ ਕਿ ਹੁਣ ਸਾਨੂੰ ਡਰ ਸਤਾ ਰਿਹਾ ਹੈ ਕਿ ਕਿਤੇ ਨਾ ਕਿਤੇ ਇਹ ਬੰਦੇ ਜਿਹੜੇ ਬਦਮਾਸ਼ ਨੇ, ਜਿੱਥੇ ਫੈਕਟਰੀ ਦੇ ਉੱਤੇ ਗੋਲੀ ਚਲਾ ਸਕਦੇ ਨੇ, ਤਾਂ ਸਾਨੂੰ ਰਾਹ ਦੇ ਵਿੱਚ ਕਿਤੇ ਨਾ ਕਿਤੇ ਖਤਰਾ ਹੋ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਫੈਕਟਰੀ ਮਾਲਕਾਂ ਵੱਲੋਂ ਦੱਸਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਇਹ ਪੂਰੀ ਖਬਰ ਨਵਾਂ ਸ਼ਹਿਰ ਦੇ ਕਾਠਗੜ੍ਹ ਅਧੀਨ ਆਉਂਦੇ ਪਿੰਡ ਮੰਡੇਰਾ ਤੋਂ ਸਾਹਮਣੇ ਆ ਰਹੀ ਹੈ। ਇਸ ਮੌਕੇ ਪੁਲਿਸ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਹਾਂਜੀ ਸਰ, ਜਿਹੜੀ ਮੰਡੇਰਾ ਦੇ ਵਿੱਚ ਇੱਕ ਵਾਰਦਾਤ ਹੋਈ ਆ, ਉਸ ਦੇ ਬਾਰੇ ਜਾਣਕਾਰੀ ਦਿਓ ਕਿ ਕੀ ਵਾਰਦਾਤ ਸੀ, ਕਾਠਗੜ੍ਹ ਜਿਹੜਾ ਪੈਂਦਾ ਹੈ ਜਾਂ ਮੰਡੇਰਾ ਵਿੱਚ ਪੈਂਦਾ ਹੈ?
ਇਹ ਰਾਤ ਨਾ ਮੰਡੇਰਾ ਤੋਂ ਇੱਕ ਇਨਫੋਰਮੇਸ਼ਨ ਆਈ ਸੀਗੀ। ਉੱਥੇ ਨਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ, ਇਹਨਾਂ ਦੀ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ। ਉੱਥੇ ਕੋਈ ਇਨਸੀਡੈਂਟ ਹੋਇਆ ਹੈ, ਉਹਦੇ ਸੰਬੰਧ ਦੇ ਵਿੱਚ ਫਿਰ ਸਵੇਰੇ ਜਾ ਕੇ ਤਫਤੀਸ਼ ਕਰ ਰਹੇ ਨੇ ਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਅਸਲ ਗੱਲ ਕੀ ਹੋਈ ਹੈ।
ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਆ, ਕੋਈ ਏਦਾਂ ਦਾ ਲੱਗਿਆ ਤੁਹਾਨੂੰ ਕੁਛ?
ਸਾਡੀਆਂ ਉੱਥੇ ਅਲੱਗ-ਅਲੱਗ ਟੀਮਸ ਲੱਗੀਆਂ ਹੋਈਆਂ ਨੇ, ਸੀਆਈਏ ਤੋਂ, ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ। ਪੂਰਾ ਉਹਦਾ ਅਸੀਂ ਮਤਲਬ ਤਫਤੀਸ਼ ਕਰਨ ਤੋਂ ਬਾਅਦ ਹੀ ਦੱਸ ਸਕਾਂਗੇ।
ਕੋਈ ਇਹਨਾਂ ਨੂੰ ਕੋਈ ਧਮਕੀ ਆਈ ਹੈ ਜਾਂ ਕੀ ਕੁਛ ਏਦਾਂ ਦਾ ਵੀ ਆਇਆ ਕੋਈ ਮਾਮਲਾ?
ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ, ਕੋਈ ਥ੍ਰੈਟ ਕਾਲ ਆਈ ਸੀਗੀ, ਬਟ ਉਹ ਕੋਈ ਸਾਨੂੰ ਇਹ ਲੱਗ ਰਿਹਾ ਸੀ ਵੀ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ ਪਾਰਟਨਰ ਦੀ ਕੋਈ ਸ਼ਰਾਰਤ ਹੈ।
ਤੇ ਮਾਮਲਾ ਕੋਈ ਹਾਲੇ ਦਰਜ ਹੋਇਆ ਕਿ ਨਹੀਂ?
ਮਾਮਲਾ ਹਲੇ ਪੂਰੀ ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਆਪਣਾ ਦਰਜ ਕੀਤਾ ਜਾਊਗਾ।